ਨਵੇਂ ਯੂਥ 'ਚ, ਸਪੈਸ਼ਲੀ ਮੁੰਡਿਆਂ 'ਚ ਜਾਂ ਕੁੜੀਆਂ 'ਚ, ਉਹ ਐਨਰਜੀ ਲੈਵਲ ਉਹ ਵਾਲਾ ਬਹੁਤ ਘਟ ਗਿਆ ਹਨਾ। ਉਹ ਸਾਰੇ ਕਹਿੰਦੇ ਨੇ ਯਾਰ ਥੱਕਿਆ ਥੱਕਿਆ ਜਿਹਾ ਰਹਿੰਦਾ ਮੈਂ, ਉਹ ਨੀਂਦ ਨਹੀਂ ਪੂਰੀ ਹੁੰਦੀ। ਉਹਦਾ ਰੀਜ਼ਨ ਕੀ ਆ ਤੇ ਉਹਦੇ ਕੀ ਕਰ ਸਕਦੇ ਆ ਜੀ?
ਇੱਕ ਤਾਂ ਸੱਚ ਗੱਲ ਸੱਚ ਗੱਲ ਤਾਂ ਇਹ ਹੈ ਕਿ ਨੀਂਦ ਨਹੀਂ ਪੂਰੀ ਹੁੰਦੀ।
ਫਟੀਗ ਟਾਈਪ ਰਹਿੰਦਾ ਸਾਰਿਆਂ ਨੂੰ। ਜੀ, ਮੇਨ ਇਹੀ ਹੋਣਾ।
ਕੋਈ ਵੀ ਇਨਸਾਨ ਹੈ, ਮੰਨ ਲਓ 6 ਤੋਂ 8 ਘੰਟੇ ਨੀਂਦ ਚਾਹੀਦੀ ਆ, ਨਹੀਂ ਲੈ ਪਾਉਂਦੇ। ਰੀਜ਼ਨ ਹੋਰ ਕੁਝ ਨਹੀਂ ਹੈ, ਬਹੁਤ ਲੋਕਾਂ ਨੂੰ ਕੋਈ ਸਟ੍ਰੈਸ ਨਹੀਂ, ਕੁਝ ਨਹੀਂ, Mobile ਹੈ।
Mobile.
ਉਹ ਜਦੋਂ ਤੱਕ Mobile ਗਿਰ ਨਹੀਂ ਜਾਂਦਾ ਆਪਦੇ ਆਪ, ਉਦੋਂ ਤੱਕ ਸੌਣਾ ਨਹੀਂ। ਜਦੋਂ ਅੱਖ ਖੁੱਲ ਗਈ, ਹਲੇ ਅੱਖ ਖੁੱਲਦੀ ਨਹੀਂ ਐ ਜੇ ਸਰਾਣੇ ਤੇ ਹੱਥ ਮਾਰੀ ਜਾਣ, Mobile ਕੱਢ ਕੇ ਫਿਰ ਅੱਖ ਖੁੱਲਦੀ ਹੈ।
ਫਿਰ ਰੱਖੋ, ਸਹੀ ਗੱਲ ਹੈ।
ਹੈ ਨਾ? ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਸਾਨੂੰ ਸਹੀ ਮਾਇਨਿਆਂ 'ਚ ਸੌਣ ਨਹੀਂ ਦਿੰਦੀ। ਕਈ ਲੋਕਾਂ ਦਾ ਰੂਲ ਅਸੀਂ ਵੀ ਬਣਵਾਇਆ, ਕਈਆਂ ਦਾ ਰੂਲ ਕਿ ਇੱਕ ਰੂਲ ਬਣਾਓ ਵੀ ਰਾਤ ਨੂੰ ਜਦੋਂ 9 ਵੱਜ ਗਏ ਫੋਨ ਬੰਦ ਕਰ ਦਿਓ। ਹੁਣ ਕਈ ਮੈਨੂੰ ਕਹਿਣਗੇ ਗੁਲ ਸਾਹਿਬ 9 ਵਜੇ ਤੋਂ ਬਾਅਦ ਤਾਂ ਸਾਡਾ ਧੰਦਾ ਸ਼ੁਰੂ ਹੁੰਦਾ ਹੈ ਨਾ, ਵੀ ਸਾਡਾ ਕਾਰੋਬਾਰ 9 ਵਜੇ ਤੋਂ ਬਾਅਦ ਸ਼ੁਰੂ ਹੁੰਦਾ, ਕੀ ਕਰੀਏ? ਮੈਂ ਕਹਿੰਦਾ ਵੀ ਕੋਈ ਵੀ ਟਾਈਮ ਬਣਾਓ ਆਪਦਾ, Mobile 12 ਘੰਟੇ ਬੰਦ ਰੱਖੋ। ਘੱਟੋ ਘੱਟ 12 ਘੰਟੇ ਤਾਂ ਬੰਦ ਰੱਖੋ ਨਾ ਜੀ, ਚੋਂ 8 ਘੰਟੇ ਤੁਹਾਡੇ ਸੌਣ ਦੇ, 2-3 ਘੰਟੇ ਤੁਹਾਡੇ ਨਹਾਉਣ ਧੋਣ ਦੇ, ਤਿਆਰ ਹੋਣ ਦੇ, ਵੀ ਉਹ ਤੋਂ ਵਿੱਚ ਹੀ ਟਾਇਲਟ 'ਚ ਬੈਠੇ ਫੋਨ, ਉਹ ਫਿਰ ਬਾਅਦ ਚ ਆ ਕੇ ਕਹਿੰਦੇ ਨੇ ਕਬਜ਼ ਹੋਈ ਪਈ ਹੈ।
ਉਹ ਤਾਂ ਮੈਂ ਵੀ ਲੈ ਜਾਂਦਾ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿੰਦਾ ਬਾਥਰੂਮ 'ਚ ਫੋਨ ਨਾ ਲੈ ਕੇ ਜਾਓ।
ਬੜਾ ਮਨਾ ਕੀਤਾ ਹੈ।
ਉਹ ਤਾਂ ਮੈਂ ਵੀ ਲੈ ਜਾਂਦਾ ਜੀ ਉਹ
ਇੱਥੇ ਪ੍ਰਣ ਲੈ ਲਓ ਤੁਸੀਂ।
ਹਾਂ, ਬਾਥਰੂਮ 'ਚ
ਤਾਂ। ਉਹ ਮੈਨੂੰ ਸਮਝ ਨਹੀਂ ਆਉਂਦੀ, ਹੁਣ ਟਾਈਲਾਂ ਗਿਣਨ ਲੱਗ ਪਵਾਂ ਬੈਠਾ ਬੈਠਾ ਉੱਥੇ ਵਾਸ਼ਰੂਮ 'ਚ, ਕੀ ਕਰਾਂ?
5 ਮਿੰਟ ਦਾ ਕੰਮ ਹੈ, ਅੱਧਾ ਘੰਟਾ ਲੱਗ ਜਾਂਦਾ ਫੋਨ ਦੇ ਕਰਕੇ।
ਆਦਤ ਹੀ ਇੱਦਾਂ ਦੀ ਹੋ ਗਈ।
ਉਹ ਆਦਤ ਪੈ ਜਾਂਦੀ ਹੈ।
ਹਾਂਜੀ।
ਜਿਵੇਂ ਪੁਰਾਣੇ ਪਹਿਲਾਂ, ਹੁਣ ਆਪਾਂ Mobile ਲੈ ਕੇ ਜਾਂਦੇ ਆ, ਤੇ ਪੁਰਾਣੇ ਕੀ ਹੁੰਦਾ ਸੀ, ਅਖਬਾਰ ਲੈ ਕੇ ਬੈਠੇ ਹੁੰਦੇ ਸੀ।
ਮੇਰੇ ਫਾਦਰ ਸਾਹਿਬ ਨੂੰ ਮੈਂ ਦੇਖਿਆ ਹੋਇਆ, ਪੱਕੀ ਅਖਬਾਰ ਸੀਗੀ।
ਹਾਂ, ਉਹ ਅਖਬਾਰ ਪੜ੍ਹਦੇ ਸੀ। ਹਾਂ, ਤੇ ਮਤਲਬ ਟਾਈਮ ਪਾਸ।
ਹਾਂਜੀ। ਆਪਾਂ ਕੱਲ ਪਰਸੋਂ ਹੀ ਗੱਲ ਕਰ ਰਹੇ ਸੀ ਇਹ ਡੈਡੀ ਜੀ ਬਾਰੇ
ਗੱਲ ਕਰ ਰਹੇ ਸੀ, ਹਾਂ।
ਹਾਂ
ਕਿ ਸਾਨੂੰ ਯਾਦ ਆ ਜਦੋਂ ਉਹਨਾਂ ਨੇ ਉੱਠਣਾ ਸਵੇਰੇ, ਪਹਿਲਾਂ ਤਾਂ ਉਹਨਾਂ ਨੇ ਚਾਹ ਪੀਣੀ, ਫਿਰ ਥੋੜ੍ਹੀ ਦੇਰ ਬਾਅਦ 15 ਕੁ ਮਿੰਟ ਬਾਅਦ ਉਹਨਾਂ ਨੇ ਸਾਰੀਆਂ ਅਖਬਾਰਾਂ ਆਉਂਦੀਆਂ ਸੀ ਉਦੋਂ, ਮਤਲਬ ਜਿੰਨੀਆਂ ਵੀ ਆਪਣੇ ਪੰਜਾਬੀ ਅਖਬਾਰਾਂ ਹੈਗੀਆਂ, ਤੇ ਉਹ ਆਉਣੀਆਂ, ਫਿਰ ਉਹਨਾਂ ਨੇ ਆਰਾਮ ਨਾਲ 1-1.5 ਘੰਟੇ ਬਾਅਦ ਨਿਕਲਣਾ।
ਹਾਂ ਹੂੰ
ਉਹ ਆਦਤ ਸੀਗੀ।
ਹੂੰ
ਉਹ ਹੁਣ ਸ਼ਾਰਟਕਟ ਇਹ ਹੋ ਗਿਆ ਮੈਨੂੰ ਲੱਗਦਾ ਹਨਾ ਸ਼ਾਇਦ, ਜਾਂ ਹੁਣ Mobile ਹੋ ਗਿਆ ਜੀ।
ਹਾਂ, ਹੁਣ ਉਹ Mobile ਹੋ ਗਿਆ। ਤੇ ਇਹ ਜਿਹੜੀ ਚੀਜ਼ ਹੈ ਨਾ ਜੀ, ਇਹ ਸੌਣ ਨਹੀਂ ਦਿੰਦੀ ਮੇਨ। ਔਰ ਇਹ ਤਾਂ ਹੋ ਗਈ ਤੁਹਾਡੀ ਗੱਲ ਕਿ ਨੀਂਦ ਨਹੀਂ ਪੂਰੀ ਹੁੰਦੀ।
ਜੀ।
ਉਹ ਤੁਹਾਡਾ ਬ੍ਰੇਨ ਜਦੋਂ ਪੂਰਾ ਸੌਊਗਾ ਨਹੀਂ, ਜਿਵੇਂ Mobile ਆ, ਉਹਦੀ ਬੈਟਰੀ ਲੋ ਹੋ ਗਈ, ਆਪਾਂ ਲਾਉਂਦੇ ਆ ਨਾ ਚਾਰਜਿੰਗ ਤੇ।
ਜੀ। ਹਾਂਜੀ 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 ਹਾਂਜੀ।
ਇਸੇ ਤਰ੍ਹਾਂ ਸਰੀਰ ਹੈ, ਇਹਦੀ ਬੈਟਰੀ ਲੋ ਹੁੰਦੀ ਹੈ, ਉਹਨੂੰ ਚਾਰਜਿੰਗ ਤਾਂ ਚਾਹੀਦੀ ਹੈ। ਉਹ ਚਾਰਜਿੰਗ ਸਾਡੀ ਨੀਂਦ ਹੈ,
ਹਾਂਜੀ। ਹੂੰ।
ਉਹ ਨੀਂਦ ਤੋਂ ਬਿਨਾਂ ਪੂਰੀ ਨਹੀਂ ਹੋ ਸਕਦੀ। ਔਰ ਦੂਸਰੀ ਚੀਜ਼ ਕੀ ਹੈ, ਫਿਰ ਉਸ ਤੋਂ ਬਾਅਦ ਖੁਰਾਕ ਤੇ ਲਾ ਲਓ ਤੁਸੀਂ, ਖੁਰਾਕ ਖਾਣੀ ਨਹੀਂ, ਕਿਉਂਕਿ Mobile ਲੈ ਕੇ ਬੈਠੇ ਰਹੇ, ਹੋਰ ਹੋ ਗਿਆ, ਲੇਟ ਹੋ ਗਏ, ਦਫ਼ਤਰ ਜਾਣਾ, ਭੱਜ ਗਏ, ਖਾਧਾ ਵੀ ਨਹੀਂ ਚੱਜ ਨਾਲ, ਬ੍ਰੇਕਫਾਸਟ ਨਹੀਂ ਕੀਤਾ, ਕੁਛ ਨਹੀਂ ਕੀਤਾ।
ਜੀ। ਹਾਂ। ਜੀ ਜੀ।
ਅੱਛਾ, ਫਿਰ ਅੱਜ ਕੱਲ੍ਹ ਦਫ਼ਤਰਾਂ 'ਚ ਕੀ ਹੈ, ਕੁਲਚੇ ਛੋਲੇ, ਇਹ ਮੰਗਾ ਲਓ, ਉਹ ਮੰਗਾ ਲਓ, ਜਾਂ ਪੀਜ਼ਾ ਮੰਗਾ ਲਓ, ਬਰਗਰ ਮੰਗਾ ਲਓ, ਉੱਥੇ ਹੀ ਖਾਣਾ।
<laughs>
ਸਿਰਫ ਇੱਕ ਰਾਤ ਦਾ ਖਾਣਾ ਬਚਿਆ ਲੈ ਦੇ ਕੇ, ਉਹ ਅੱਧੇ ਕੁ ਬੰਦੇ ਜ਼ਰੂਰ ਖਾ ਲੈਂਦੇ ਆ, ਠੀਕ, ਅੱਧੇ ਕੁ ਪੈਗ।
ਜੀ।